ਆਏ ਦਿਨ ਹੀ ਵਿਦੇਸ਼ੀ ਧਰਤੀ ਕੈਨੇਡਾ ਤੋਂ ਪੰਜਾਬੀਆਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਕਾਰ ਚੋਰੀ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਛੇ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਟੋਟਲ ਸੋਲਾਂ ਜਾਣੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਪੰਜਾਬੀ ਨੇ ਅਤੇ ਛੇ ਪੰਜਾਬੀਆਂ ਦੀ ਪਛਾਣ ਵੀ ਹੋ ਚੁੱਕੀ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਸੌ ਉਣੱਤਰ ਵਾਹਨ ਸੀਗੇ, ਜਿਨ੍ਹਾਂ ਦੀ ਕੀਮਤ ਤਿੰਨ ਤੇਤੀ ਪੁਆਇੰਟ ਦੋ ਮਿਲੀਅਨ ਦੱਸੀ ਜਾ ਰਹੀ ਹੈ ਅਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਉੱਤੇ ਜਿਹੜਾ ਹੁਣ ਕਾਰਵਾਈ ਹੈ ਉਹ ਸਖਤ ਤੋਂ ਸਖਤ ਕੀਤੀ ਜਾਵੇਗੀ। ਤਾਂ ਇੱਕ ਤਸਵੀਰ ਜਿਹੜੀ ਹੈ ਉਹਨਾਂ ਦੇ ਵੱਲੋਂ, ਪੁਲਿਸ ਦੇ ਵੱਲੋਂ, ਪੀਲ ਪੁਲਿਸ ਦੇ ਵੱਲੋਂ ਜਾਣਕਾਰੀ ਤਸਵੀਰਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਤਿੰਨ ਸੌ ਉਣੱਤਰ ਵਾਹਨ ਜਿਹੜੇ ਕੈਨੇਡਾ ਦੇ ਵਿੱਚ ਚੋਰੀ ਹੋਏ ਸੀਗੇ, ਤਾਂ ਲਗਭਗ ਸੱਤ ਮਹੀਨਿਆਂ ਦੀ ਜਾਂਚ ਪੜਤਾਲ ਤੋਂ ਬਾਅਦ ਇਹ ਨਾਮ ਸਾਹਮਣੇ ਆਏ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਿਨ੍ਹਾਂ ਦੇ ਵੱਲੋਂ ਇਹਨਾਂ ਵਾਹਨਾਂ ਦੀ ਚੋਰੀ ਕੀਤੀ ਗਈ ਸੀ। ਦੱਸ ਦਈਏ ਕਿ ਜਿਹੜੇ ਛੇ ਪੰਜਾਬੀ ਦੱਸੇ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀਰਪਾਲ ਸਿੰਘ ਜੋ ਕਿ ਬਰੈਂਪਟਨ ਦਾ ਰਹਿਣ ਵਾਲਾ ਹੈ ਤੇ ਉਮਰ ਤਕਰੀਬਨ ਉਨੱਤੀ ਸਾਲ ਦੱਸੀ ਜਾ ਰਹੀ ਹੈ। ਹਰਮੀਤ ਸਿੰਘ ਬਰੈਂਪਟਨ ਦਾ ਰਹਿਣ ਵਾਲਾ ਹੈ, ਜਿਸ ਦੀ ਉਮਰ ਚੌਂਤੀ ਸਾਲ। ਬਲਬੀਰ ਸਿੰਘ ਬਰੈਂਪਟਨ ਦੇ ਵਿੱਚ ਰਹਿਣ ਵਾਲਾ, ਇਸ ਦੇ ਨਾਲ ਹੀ ਉਸ ਦੀ ਉਮਰ ਜਿਹੜੀ ਹੈ ਉਣੰਜਾ ਸਾਲ ਦੱਸੀ ਜਾ ਰਹੀ ਹੈ। ਗੁਲਜਿੰਦਰ ਸਿੰਘ ਜਿਹੜਾ ਆ ਉਸ ਦੀ ਉਮਰ ਉਨੱਤੀ ਸਾਲ ਦੱਸੀ ਜਾ ਰਹੀ ਹੈ। ਗੁਰਪ੍ਰੀਤ ਢਿੱਲੋਂ, ਉਹ ਵੀ ਬਰੈਂਪਟਨ ਦਾ ਰਹਿਣ ਵਾਲਾ, ਇਕਤਾਲੀ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ। ਜਗਮੋਹਨ ਸਿੰਘ ਸਤਵੰਜਾ ਸਾਲ ਉਮਰ ਦੱਸੀ ਜਾ ਰਹੀ ਹੈ। ਤਾਂ ਪੀਲ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਲਗਭਗ ਸੱਤ ਮਹੀਨਿਆਂ ਦੀ ਜਾਂਚ ਦੇ ਮਗਰੋਂ ਜਿਹੜੇ ਆ ਇਹ ਸੋਲਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਛੇ ਪੰਜਾਬੀ ਨੇ, ਜਿਨ੍ਹਾਂ ਦੀਆਂ ਉਮਰਾਂ ਕਿਸੇ ਦੀ ਇਕਤਾਲੀ, ਕਿਸੇ ਦੀ ਸਤਵੰਜਾ ਤੇ ਕਿਸੇ ਦੀ ਉਨੱਤੀ ਸਾਲ ਦੱਸੀ ਜਾ ਰਹੀ ਹੈ। ਤਾਂ ਫਿਰ ਬੇਹੱਦ ਹੀ ਮੰਦਭਾਗੀ ਖਬਰ ਜਾਂ ਕਹਿ ਦਈਏ ਕਿ ਸ਼ਰਮਸਾਰ ਕਰ ਦੇਣ ਵਾਲੀ ਖਬਰ ਇਹ ਸਾਹਮਣੇ ਆਈ ਹੈ ਕੈਨੇਡਾ ਤੋਂ ਕਿ ਇੱਕ ਵਾਰ ਫਿਰ ਤੋਂ ਪੰਜਾਬ ਤੇ ਪੰਜਾਬੀ ਦਾ ਸਿਰ ਸਿਰ ਦੇ ਨਾਲ ਸ਼ਰਮ ਦੇ ਨਾਲ ਝੁਕ ਚੁੱਕਾ ਹੈ, ਜਦੋਂ ਵਿਦੇਸ਼ੀ ਧਰਤੀ ਦੇ ਵਿੱਚ ਬੈਠੇ ਪੰਜਾਬੀਆਂ ਦੇ ਵੱਲੋਂ ਅਜਿਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਸੋਲਾਂ ਗ੍ਰਿਫਤਾਰੀਆਂ ਕੀਤੀਆਂ ਨੇ। ਇਸ ਦੇ ਨਾਲ ਹੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਤੇਤੀ ਮਿਲੀਅਨ ਦੀ ਕੀਮਤ ਨਾਲ ਤਿੰਨ ਸੌ ਉਣੱਤਰ ਚੋਰੀ ਹੋਏ ਵਾਹਨ ਬਰਾਮਦ ਕੀਤੇ ਗਏ ਨੇ। ਪੀਲ ਪੁਲਿਸ ਨੇ ਦੱਸਿਆ ਕਿ ਪੀਲ ਖੇਤਰ ਵਿੱਚ ਦੋ ਸੌ ਪਚਵੰਜਾ ਵਾਹਨ ਬਰਾਮਦ ਕੀਤੇ ਗਏ। ਮੌਂਟਰੀਅਲ ਦੇ ਵਿੱਚ ਦੀ ਬੰਦਰਗਾਹ ਤੋਂ ਇੱਕ ਸੌ ਚੌਦਾਂ ਵਾਹਨ ਬਰਾਮਦ ਕੀਤੇ ਗਏ। ਤਿੰਨ ਟਰਾਂਸਪੋਰਟ ਟਰੱਕਾਂ ਅਤੇ ਦੋ ਬੋਬਕੈਟਸ ਨੂੰ ਅਪਰਾਧ ਨਾਲ ਸੰਬੰਧਿਤ ਜਾਇਦਾਦ ਜ਼ਬਤ ਕਰਨ ਦੇ ਦੋਸ਼ ਦੇ ਹੇਠਾਂ ਜਿਹੜਾ ਆ ਹੁਣ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸੋਲਾਂ ਜਣੇ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਛੇ ਪੰਜਾਬੀ ਨੇ, ਜਿਨ੍ਹਾਂ ਨੇ ਵਾਹਨਾਂ ਨੂੰ ਚੋਰੀ ਕੀਤਾ। ਵਾਹਨ ਚੋਰੀ ਹੋਇਆ ਦੀ ਪੂਰੀ ਗਿਣਤੀ ਜਿਹੜੀ ਤਿੰਨ ਸੌ ਉਣੱਤਰ ਦੱਸੀ ਜਾ ਰਹੀ ਹੈ। ਆਏ ਦਿਨ ਹੀ ਵਿਦੇਸ਼ੀ ਧਰਤੀ ਕੈਨੇਡਾ ਤੋਂ ਪੰਜਾਬੀਆਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਕਾਰ ਚੋਰੀ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਛੇ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਟੋਟਲ ਸੋਲਾਂ ਜਾਣੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਪੰਜਾਬੀ ਨੇ ਅਤੇ ਛੇ ਪੰਜਾਬੀਆਂ ਦੀ ਪਛਾਣ ਵੀ ਹੋ ਚੁੱਕੀ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਸੌ ਉਣੱਤਰ ਵਾਹਨ ਸੀਗੇ, ਜਿਨ੍ਹਾਂ ਦੀ ਕੀਮਤ ਤਿੰਨ ਤੇਤੀ ਪੁਆਇੰਟ ਦੋ ਮਿਲੀਅਨ ਦੱਸੀ ਜਾ ਰਹੀ ਹੈ ਅਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਉੱਤੇ ਜਿਹੜਾ ਹੁਣ ਕਾਰਵਾਈ ਹੈ ਉਹ ਸਖਤ ਤੋਂ ਸਖਤ ਕੀਤੀ ਜਾਵੇਗੀ। ਤਾਂ ਇੱਕ ਤਸਵੀਰ ਜਿਹੜੀ ਹੈ ਉਹਨਾਂ ਦੇ ਵੱਲੋਂ, ਪੁਲਿਸ ਦੇ ਵੱਲੋਂ, ਪੀਲ ਪੁਲਿਸ ਦੇ ਵੱਲੋਂ ਜਾਣਕਾਰੀ ਤਸਵੀਰਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਤਿੰਨ ਸੌ ਉਣੱਤਰ ਵਾਹਨ ਜਿਹੜੇ ਕੈਨੇਡਾ ਦੇ ਵਿੱਚ ਚੋਰੀ ਹੋਏ ਸੀਗੇ, ਤਾਂ ਲਗਭਗ ਸੱਤ ਮਹੀਨਿਆਂ ਦੀ ਜਾਂਚ ਪੜਤਾਲ ਤੋਂ ਬਾਅਦ ਇਹ ਨਾਮ ਸਾਹਮਣੇ ਆਏ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਿਨ੍ਹਾਂ ਦੇ ਵੱਲੋਂ ਇਹਨਾਂ ਵਾਹਨਾਂ ਦੀ ਚੋਰੀ ਕੀਤੀ ਗਈ ਸੀ। ਦੱਸ ਦਈਏ ਕਿ ਜਿਹੜੇ ਛੇ ਪੰਜਾਬੀ ਦੱਸੇ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀਰਪਾਲ ਸਿੰਘ ਜੋ ਕਿ ਬਰੈਂਪਟਨ ਦਾ ਰਹਿਣ ਵਾਲਾ ਹੈ ਤੇ ਉਮਰ ਤਕਰੀਬਨ ਉਨੱਤੀ ਸਾਲ ਦੱਸੀ ਜਾ ਰਹੀ ਹੈ। ਹਰਮੀਤ ਸਿੰਘ ਬਰੈਂਪਟਨ ਦਾ ਰਹਿਣ ਵਾਲਾ ਹੈ ਜਿਸ ਦੀ ਉਮਰ ਚੌਂਤੀ ਸਾਲ। ਬਲਬੀਰ ਸਿੰਘ ਬਰੈਂਪਟਨ ਦੇ ਵਿੱਚ ਰਹਿਣ ਵਾਲਾ, ਇਸ ਦੇ ਨਾਲ ਹੀ ਉਸ ਦੀ ਉਮਰ ਜਿਹੜੀ ਹੈ ਉਣੰਜਾ ਸਾਲ ਦੱਸੀ ਜਾ ਰਹੀ ਹੈ। ਗੁਲਜਿੰਦਰ ਸਿੰਘ ਜਿਹੜਾ ਆ ਉਸ ਦੀ ਉਮਰ ਉਨੱਤੀ ਸਾਲ ਦੱਸੀ ਜਾ ਰਹੀ ਹੈ। ਗੁਰਪ੍ਰੀਤ ਢਿੱਲੋਂ ਉਹ ਵੀ ਬਰੈਂਪਟਨ ਦਾ ਰਹਿਣ ਵਾਲਾ, ਇਕਤਾਲੀ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ। ਜਗਮੋਹਨ ਸਿੰਘ ਸਤਵੰਜਾ ਸਾਲ ਉਮਰ ਦੱਸੀ ਜਾ ਰਹੀ ਹੈ। ਤਾਂ ਪੀਲ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਲਗਭਗ ਸੱਤ ਮਹੀਨਿਆਂ ਦੀ ਜਾਂਚ ਦੇ ਮਗਰੋਂ ਜਿਹੜੇ ਆ ਇਹ ਸੋਲਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਛੇ ਪੰਜਾਬੀ ਨੇ, ਜਿਨ੍ਹਾਂ ਦੀਆਂ ਉਮਰਾਂ ਕਿਸੇ ਦੀ ਇਕਤਾਲੀ, ਕਿਸੇ ਦੀ ਸਤਵੰਜਾ ਤੇ ਕਿਸੇ ਦੀ ਉਨੱਤੀ ਸਾਲ ਦੱਸੀ ਜਾ ਰਹੀ ਹੈ। ਤਾਂ ਫਿਰ ਬੇਹੱਦ ਹੀ ਮੰਦਭਾਗੀ ਖਬਰ ਜਾਂ ਕਹਿ ਦਈਏ ਕਿ ਸ਼ਰਮਸਾਰ ਕਰ ਦੇਣ ਵਾਲੀ ਖਬਰ ਇਹ ਸਾਹਮਣੇ ਆਈ ਹੈ ਕੈਨੇਡਾ ਤੋਂ ਕਿ ਇੱਕ ਵਾਰ ਫਿਰ ਤੋਂ ਪੰਜਾਬ ਤੇ ਪੰਜਾਬੀ ਦਾ ਸਿਰ ਸਿਰ ਦੇ ਨਾਲ ਸ਼ਰਮ ਦੇ ਨਾਲ ਝੁਕ ਚੁੱਕਾ ਹੈ, ਜਦੋਂ ਵਿਦੇਸ਼ੀ ਧਰਤੀ ਦੇ ਵਿੱਚ ਬੈਠੇ ਪੰਜਾਬੀਆਂ ਦੇ ਵੱਲੋਂ ਅਜਿਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਸੋਲਾਂ ਗ੍ਰਿਫਤਾਰੀਆਂ ਕੀਤੀਆਂ ਨੇ। ਇਸ ਦੇ ਨਾਲ ਹੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਤੇਤੀ ਮਿਲੀਅਨ ਦੀ ਕੀਮਤ ਨਾਲ ਤਿੰਨ ਸੌ ਉਣੱਤਰ ਚੋਰੀ ਹੋਏ ਵਾਹਨ ਬਰਾਮਦ ਕੀਤੇ ਗਏ ਨੇ। ਪੀਲ ਪੁਲਿਸ ਨੇ ਦੱਸਿਆ ਕਿ ਪੀਲ ਖੇਤਰ ਵਿੱਚ ਦੋ ਸੌ ਪਚਵੰਜਾ ਵਾਹਨ ਬਰਾਮਦ ਕੀਤੇ ਗਏ। ਮੌਂਟਰੀਅਲ ਦੇ ਵਿੱਚ ਦੀ ਬੰਦਰਗਾਹ ਤੋਂ ਇੱਕ ਸੌ ਚੌਦਾਂ ਵਾਹਨ ਬਰਾਮਦ ਕੀਤੇ ਗਏ। ਤਿੰਨ ਟਰਾਂਸਪੋਰਟ ਟਰੱਕਾਂ ਅਤੇ ਦੋ ਬੋਬਕੈਟਸ ਨੂੰ ਅਪਰਾਧ ਨਾਲ ਸੰਬੰਧਿਤ ਜਾਇਦਾਦ ਜ਼ਬਤ ਕਰਨ ਦੇ ਦੋਸ਼ ਦੇ ਹੇਠਾਂ ਜਿਹੜਾ ਆ ਹੁਣ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸੋਲਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਛੇ ਪੰਜਾਬੀ ਨੇ, ਜਿਨ੍ਹਾਂ ਨੇ ਵਾਹਨਾਂ ਨੂੰ ਚੋਰੀ ਕੀਤਾ। ਵਾਹਨ ਚੋਰੀ ਹੋਇਆਂ ਦੀ ਪੂਰੀ ਗਿਣਤੀ ਜਿਹੜੀ ਤਿੰਨ ਸੌ ਉਣੱਤਰ ਦੱਸੀ ਜਾ ਰਹੀ ਹੈ।